ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਅੱਜ ਆਪਾਂ ਖੀਰ ਬਣਾਉਣ ਲੱਗੇ ਹਾਂ। ਇੱਕ ਕੌਲੀ ਇਹ ਵਾਲੀ ਆਪਾਂ ਨੇ ਚੌਲਾਂ ਦੀ ਲਈ ਆ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਲਿਆ। ਠੀਕ ਹੈ ਜੀ। ਖੀਰ ਆਪਣੇ ਸਿਰਫ ਸਿੰਪਲ ਜਿਹੀ ਬਣਾਉਣੀ ਆ, ਕਿਉਂਕਿ ਆਪਣੀ ਗਾਂ ਸੂਈ ਆ, ਅੱਜ 5 ਦਿਨ ਹੋ ਗਏ, ਆਪਾਂ ਅੰਨ ਰਲਾਉਣ ਲੱਗੇ ਹਾਂ, ਤਾਂ ਕਰਕੇ ਇੱਦਾਂ ਬਣਾ ਲੈਣੀ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬਣਦੀ ਹੈ ਅਤੇ ਬਹੁਤ ਛੇਤੀ ਬਣਦੀ ਹੈ ਐਵੇਂ ਖੀਰ। ਹਾਂਜੀ, ਆਪਾਂ ਚੌਲ ਧੋ ਲਏ ਨੇ, ਇਹਨਾਂ ਨੂੰ ਆਪਾਂ ਕੁੱਕਰ ਵਿੱਚ ਪਾ ਲੈਂਦੇ ਹਾਂ। ਕੁਛ ਵੀ ਨਹੀਂ ਪਾਉਣਾ ਇਹਦੇ 'ਚ, ਠੀਕ ਹੈ ਜੀ। ਜਿਹੜੀ ਆਹ ਵਾਲੀ ਕੌਲੀ ਆਪਾਂ ਨੇ ਇੱਕ ਚੌਲਾਂ ਦੀ ਲਈ ਸੀ, ਹੁਣ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਲੈ ਲਾਂਗੇ। ਹਾਂਜੀ, ਤਿੰਨ ਕੌਲੀਆਂ ਆਪਾਂ ਨੇ ਪਾਣੀ ਦੀਆਂ ਲੈ ਲਈਆਂ। ਇੱਕ ਕੌਲੀ ਆਪਾਂ ਨੇ ਚੌਲਾਂ ਦੀ ਲਈ ਹੈ ਅਤੇ ਤਿੰਨ ਕੌਲੀਆਂ ਆਪਾਂ ਨੇ ਪਾਣੀ ਦੀਆਂ ਲੈ ਲਈਆਂ, ਠੀਕ ਹੈ ਜੀ। ਹੁਣ ਆਪਾਂ ਕੁੱਕਰ ਦਾ ਜਿਹੜਾ ਢੱਕਣ ਉਹ ਬੰਦ ਕਰ ਦਾਂਗੇ, ਦੋ ਸੀਟੀਆਂ ਮਰਾ ਲਾਂਗੇ ਇਹਦੀਆਂ। ਹਾਂਜੀ, ਕੁੱਕਰ ਦਾ ਢੱਕਣ ਜਿਹੜਾ ਆਪਾਂ ਨੇ ਬੰਦ ਕਰਤਾ, ਦੋ ਸੀਟੀਆਂ ਮਰਾ ਲਾਂਗੇ ਅਤੇ ਉਸ ਤੋਂ ਬਾਅਦ ਆਪਾਂ ਦੁੱਧ 'ਤੇ ਚੀਨੀ ਪਾਵਾਂਗੇ। ਬਹੁਤ ਛੇਤੀ ਖੀਰ ਬਣ ਜਾਂਦੀ ਆ। ਅਸੀਂ ਇਹਨੂੰ ਕਹਿੰਦੇ ਹਾਂ ਅੰਨ ਰਲਾਉਣਾ, ਕਿਉਂਕਿ ਜਿੰਨਾ ਚਿਰ ਆਪਾਂ ਅੰਨ ਨਹੀਂ ਰਲਾਉਂਦੇ ਅਸੀਂ, ਉਨਾ ਚਿਰ ਜਿਹੜਾ ਆਪਣਾ ਦੁੱਧ ਆ ਆਪਾਂ ਕਿਸੇ ਚੀਜ਼ 'ਚ ਨਹੀਂ ਪਾ ਸਕਦੇ, ਜਿਵੇਂ ਚਾਹ ਵੀ ਨਹੀਂ ਬਣਾ ਸਕਦੇ, ਦੂਜੇ ਦੁੱਧ 'ਚ ਆਪਾਂ ਮਿਕਸ ਨਹੀਂ ਕਰ ਸਕਦੇ। ਜਦੋਂ ਹੁਣ ਆਪਾਂ ਅੱਜ ਖੀਰ ਬਣਾ ਲਾਂਗੇ ਨਾ, ਅਤੇ ਫਿਰ ਇਹ ਆਪਾਂ ਗੁਰਦੁਆਰਾ ਸਾਹਿਬ ਅਤੇ ਬਾਹਮਣਾਂ ਦੇ ਦੇ ਦਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਜਿਹੜਾ ਦੁੱਧ ਆ ਇਹਨੂੰ ਆਪਾਂ ਹਰੇਕ ਚੀਜ਼ 'ਚ ਵਰਤ ਸਕਦੇ ਹਾਂ, ਵੀ ਚਾਹ ਵੀ ਬਣਾ ਸਕਾਂਗੇ ਅਤੇ ਦੂਜੇ ਦੁੱਧ 'ਚ ਆਪਾਂ ਮਿਕਸ ਵੀ ਕਰ ਸਕਾਂਗੇ। ਕੁਛ ਵੀ ਨਹੀਂ ਪਾਉਣਾ ਇਹਦੇ 'ਚ, ਮੈਂ ਸਿਰਫ ਸਿੰਪਲ ਜਿਹੇ ਤਰੀਕੇ ਨਾਲ ਖੀਰ ਬਣਾ। ਸੀਟੀਆਂ ਆਪਣੀਆਂ ਵੱਜ ਗਈਆਂ ਨੇ, ਆਪਾਂ ਨੇ ਗੈਸ ਬੰਦ ਕਰ ਦਿੱਤਾ। 2-3 ਮਿੰਟ ਆਪਾਂ ਇੱਦਾਂ ਹੀ ਰੱਖ ਦਾਂਗੇ ਇਹਨੂੰ। ਆਪਣੇ ਜਿਹੜੇ ਚੌਲ ਨੇ ਚੰਗੀ ਤਰ੍ਹਾਂ ਹੋ ਗਏ ਨੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਦੁੱਧ ਪਾ ਲਾਂਗੇ, ਗੈਸ ਆਪਾਂ ਲਾ ਲੈਂਦੇ ਹਾਂ। ਬਿਨਾਂ ਢੱਕਣ ਲਾਏ ਆਪਾਂ 5-10 ਮਿੰਟ ਇੱਦਾਂ ਹੀ ਪਕਾ ਲਾਂਗੇ ਇਹਨੂੰ, ਮਿਕਸ ਹੋ ਜੂਗਾ ਦੁੱਧ ਚੰਗੀ ਤਰ੍ਹਾਂ ਚੌਲ।
ਹਾਂਜੀ ਲੋ, ਖੀਰ ਆਪਣੀ ਬਣ ਗਈ ਆ। ਚੀਨੀ ਪਾ ਦਿੰਦੇ ਹਾਂ ਆਪਾਂ ਹੁਣ, ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵੀਡੀਓ ਜੇ ਵਧੀਆ ਲੱਗੀ, ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।